ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਆ ਗਿਆ ਜੀ, ਸਾਰਿਆਂ ਦੇ ਮੂੰਹ ਦੇ ਵਿੱਚ ਪਾਣੀ ਆ ਗਿਆ ਹੋਣਾ ਨਾ ਦੇਖ ਕੇ ਡਿਸ਼ਾਂ। ਪਰ ਇੱਕ ਗੱਲ ਦੱਸ ਦਈਏ ਜੀ, ਸਾਡੇ ਕੋਲ ਡਾਈਨਿੰਗ ਟੇਬਲ ਤਾਂ ਹੈ ਨਹੀਂ, ਅਸੀਂ ਬੈੱਡ ਨੂੰ ਡਾਈਨਿੰਗ ਟੇਬਲ ਬਣਾਈ ਬੈਠੇ ਅਸੀਂ। ਡਿਨਰ ਦਾ ਟਾਈਮ ਹੋਇਆ ਵਾ ਤੇ ਹੁਣ ਜਿਹਨੇ ਜਿਹਨੇ ਭਾਈ ਸਤਿ ਸ੍ਰੀ ਅਕਾਲ ਬੁਲਾਉਣੀ ਬੁਲਾ ਦਿਓ, ਜਿਹਨੇ ਜਿਹਨੇ ਨਹੀਂ ਬੁਲਾਉਣੀ ਨਾ ਬੁਲਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਰੁੱਖੀ ਮਿੱਸੀ ਦਵੇ ਟਾਈਮ ਸਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਸਾਰਿਆਂ ਨੂੰ ਬਾਲੂਸ਼ਾਹੀਆਂ ਮਿਲੇ ਖਾਣ ਨੂੰ। ਜੋ ਜੋ ਤੁਹਾਡੇ ਮਨ ਦੇ ਵਿੱਚ ਆਉਂਦਾ ਵੀ ਸਾਨੂੰ ਆਹ ਚੀਜ਼ ਖਾਣ ਨੂੰ ਮਿਲੇ, ਆਹ ਚੀਜ਼ ਖਾਣ ਨੂੰ ਮਿਲੇ, ਸਭ ਦੀਆਂ ਤਮੰਨਾਵਾਂ ਐਨ ਪੂਰੀਆਂ ਹੋਣ। ਅੱਜ ਮੇਰੀ ਬੇਟੀ ਨੇ ਵਧੀਆ ਵਧੀਆ ਪਕਵਾਨ ਬਣਾਏ ਨੇ ਤੇ ਅਸੀਂ ਖਾ ਕੇ ਟੇਸਟ ਕਰਾਂਗੇ। ਜਿਹੜਾ ਟੇਸਟ ਹੈ, ਸਵਾਦ ਹੈ, ਫਿਰ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆ ਗਿਆ ਇਹ ਪਹਿਲੀ ਚੱਕ ਦਾ ਪੱਟੇ ਕਿਆ ਕਰਨ ਲੱਗਿਆ ਇਹ?
ਕਰਨਵੀਰ ਤਾਂ ਆਇਆ ਹੋਇਆ ਪਿਆ, ਛੇਤੀ ਖਾ ਲਓ।
ਇਹ ਤਾਂ ਮਿੱਠਾ ਚੀਜ਼ ਹੈ, ਕਿਆ ਹੈ?
ਖਾ ਕੇ ਦੇਖੋ।
ਕਿਆ ਕਿ ਤੂੰ?
ਆਹ ਦੇਖੋ, ਆਹ ਜਿਹੜੀ ਮਲਾਈ ਆ, ਇਹਦੇ ਉੱਪਰ ਪੈਂਦੀ ਆ, ਚਾਰ ਚੰਦ ਲੱਗਦੇ ਆ ਫਿਰ ਇਹਦੇ ਨਾਲ।
ਇਹ ਤਾਂ ਮਲਾਈ ਗਰਮ ਕਰਤੀ, ਕਿਆ ਕਰਿਆ ਤਾਂ ਇਹ?
ਥੋੜੀ ਜਿਹੀ, ਹਾਂ, ਪਿਘਲਾਈ ਆ ਫਿਰ।
ਅੱਛਾ ਅੱਛਾ, ਫਰਿੱਜ 'ਚ ਪਈ ਹੋਣੀ।
ਮਲਾਈ।
ਹਾਂ।
ਪਰ ਜਿਹੜਾ ਆ ਸੁੱਖ ਆ ਨਾ ਪਰਿਵਾਰ ਦੇ ਵਿੱਚ ਇੱਕਣਾ ਬਹਿ ਕੇ ਪ੍ਰਸਾਦਾ ਛਕਣ ਦਾ, ਚਾਹੇ ਕੋਈ ਚੀਜ਼ ਥੱਲੇ ਵੀ ਲੱਗੀ ਹੋਵੇ, ਤਾਂ ਵੀ ਸਵਾਦ ਲੱਗਦੀ ਆ।
ਹਾਂ, ਤਾਂ ਵੀ ਸਵਾਦ ਲੱਗਣੀ ਆ।
ਜਿਹੜਾ ਸਵਾਦ ਆ, ਸਵਾਦ ਦੀ ਗੱਲ ਕਰਦਾ ਮੈਂ, ਉਹ ਗੱਲ ਉਦਾਂ ਗੱਲ ਕਰਦਾ ਮੈਂ। ਲੱਗਿਆ ਉਹਦਾ ਕੁਛ ਨਹੀਂ ਥੱਲੇ ਭਲਾ। ਲੱਗਿਆ ਹੋਇਆ ਕੁਛ ਨਹੀਂ ਥੱਲੇ, ਮੈਂ ਕਿਹੜਾ ਕੁਛ ਖਾ ਕੇ ਦੇਖ ਲਿਆ।
ਨਹੀਂ ਨਹੀਂ, ਕੁਛ ਵੀ ਨਹੀਂ
ਹਾਂ। ਵੈਸੇ ਸ਼ਾਮ ਨੂੰ ਬਸ ਚੌਲੇ ਖਾਣੇ ਚਾਹੀਦੇ, ਥੋੜੇ ਖਾਓ, ਘੱਟ ਖਾਓ, ਆਪਣੇ ਢਿੱਡ ਘਟਾਓ ਬਸ।
ਮਾਸੀ, ਇਹ ਸੁੱਕੀ ਸਬਜ਼ੀ ਸਾਈਡ ਪਰ ਰੱਖ ਲਓ।
ਆ ਲਓ।
ਪਾਪਾ ਜੀ ਛਕ ਕੇ ਪ੍ਰਸ਼ਾਦਾ ਕਿ ਨਹੀਂ?
ਪਾਪਾ ਜੀ ਕੱਦੇ।
Good job.
ਪਾਪਾ ਜੀ ਜਦ ਅਸੀਂ ਆਏ ਤੇ ਜੈਸਮੀਨ ਨੂੰ ਸ਼ਾਬਾਸ਼ ਦੇ ਰਹੇ ਨੇ, ਕਹਿੰਦੇ ਪੁੱਤ ਬਹੁਤ ਸੋਹਣਾ ਸਵਾਦ ਸਮਾਨ ਬਣਾਇਆ ਤਾ।
ਅੱਛਾ।
ਹਾਂ।
ਬਾਤ ਨਹੀਂ।
ਖਾ ਲਈ।
ਸੰਦੀਪ ਕੋਰੇ ਪਾ ਲੈ।
ਪਾ ਲਈ ਉਧਰ।
ਹਾਂ, ਠੀਕ ਆ। ਚੌਲ ਲੈਣੇ?
ਬਾ ਹੁਣ ਤੂੰ ਇਹ ਸੋਚ ਲੈ ਸੰਦੀਪ, ਤੂੰ ਰਾਜੇ ਦੇ ਢਾਬੇ ਪਰ ਬੈਠੀ ਐ, ਥਾਲੀ ਤੇਰੇ ਮੂਹਰੇ ਆ ਗਈ, ਬਸ ਚਟਕਾਰੀਆਂ ਲੈ ਲੈ ਕੇ ਖਾ, ਚਟਕਾਰੀਆਂ ਲੈ ਲੈ ਕੇ।
ਅਚਾਰ ਵੀ ਲੈ ਲਓ ਜਿਹਨੂੰ ਲੋੜ ਹੈ।
ਹਾਂ, ਬਾਕੀ ਉਧਰ ਬਾਈ ਦੱਸੂਗਾ ਹੁਣ। ਉਹ ਲੱਗ ਗਿਆ ਅੱਖਾਂ ਜਿਹੀਆਂ ਘੁਮਾਉਣ।
ਮੈਂ ਤਾਂ ਮਾਸੀ ਨਾਲ ਖਾ ਲੈਣਾ ਬਸ।
ਪਹਿਲਾਂ ਦੇਖਣਾ ਵੀ ਹੈ ਕਿਆ ਕਿਆ ਹੈ।
ਖਾ ਲੈ ਸੰਦੀਪ ਉਰੇ।
ਖੜ ਜਾਓ, ਰਾਜੇ ਢਾਬੇ ਦੀ ਫੀਲਿੰਗ, ਖੜੋ।
ਚੱਲ ਬਸ।
ਰਾਜੇ ਢਾਬੇ ਦੀ ਫੀਲਿੰਗ।
ਉਧਰ ਦੇਖ ਲਓ ਪਿੱਛੇ।
ਸਬਜ਼ੀ।
ਹਾਂ, ਯੰਮੀ। ਨਹੀਂ।
ਉਹ ਤਾਂ ਪਾਣੀ ਜੇ ਹੱਥ ਧੋਇਆ ਜੀ, ਜਿਹੜਾ ਪੀਣਾ ਪਾਣੀ।
ਹਾਂ।
ਦੁਬਾਰੇ ਚੱਕ ਦੋ ਫੱਟੇ।
ਹੁਣ ਕਟਾਈ ਹੋਣੀ ਹੈ ਤੇਰੀ।
ਆ ਬਾਕੀ ਯਾਰ ਜੀ, ਸੰਦੀਪ ਕੌਰ ਆਪਣੇ ਪੇਕਿਆਂ ਤੇ ਲੈ ਕੇ ਆਈ ਹੈ।
ਉਹ ਫਿਰ ਇਹ ਵੀ ਪਾ ਲੈਂਦੇ ਇੱਧਰ ਨੂੰ।
ਅੰਬ ਦਾ ਅਚਾਰ।
ਅਚਾਰ ਹੁੰਦਾ, ਚਾਰ ਨਹੀਂ ਹੁੰਦਾ।
ਅੰਬ ਦਾ ਅਚਾਰ।
ਹਾਂ।
ਨਹੀਂ, ਪਾਪਾ ਨੇ ਕੁਝ ਕਿਹਾ ਨਹੀਂ, ਦਾਲ ਚ ਨੂਣ ਘੱਟ ਆ।
ਸਬਜ਼ੀ ਚ ਨੂਣ ਘੱਟ ਆ ਥੋੜਾ ਜਿਹਾ।
ਪਰ ਹੈ ਇੱਕ ਨੰਬਰ।
ਢਾਬੇ ਪਰ ਕਾਹਤੋਂ ਨਹੀਂ ਕਹਿੰਦੇ ਪੱਕਣਾ?
ਖਾਧਾ ਹੈ ਨਹੀਂ ਉਹ ਤਾਂ।
ਆ ਖਾਧਾ ਨੀ?
ਢਾਬੇ ਪਰ ਨਾ ਉਹ ਪਹਿਲਾਂ ਹੀ ਥੋੜੇ ਜਿਹਾ ਤੇਲ ਪਾਉਂਦੇ ਹੁੰਦੇ ਹਰ ਮਸਾਲੇ ਮਸੂਲੇ ਜੇ।
ਹਾਂ, ਉੱਥੇ ਅੱਧਾ ਕਹਿੰਦੇ ਵੀ ਨਹੀਂ, ਆਪਾਂ ਮੰਗ ਲੈਂਦੇ ਉਹਨਾਂ ਤੋਂ ਵੀ ਨਮਕ ਲਿਆ ਦਿਓ।
ਮੰਗਦੇ ਨਹੀਂ, ਉਹਨਾਂ ਨੇ ਪਹਿਲਾਂ ਹੀ ਰੱਖਿਆ ਹੁੰਦਾ ਆਪਣਾ।
ਰੀਤ ਦੀ ਨਾ ਜੀ ਕਰਦਾ ਮੈਂ ਕਟਾਈ ਕਰਾਂ।
ਉਹਨਾਂ ਨੇ ਫਿੱਕਾ ਹੀ ਬਣਾਉਣਾ ਹੁੰਦਾ ਢਾਬੇ ਪਰ, ਕਿਉਂਕਿ ਪਤਾ ਨਹੀਂ ਕਿਹੜੇ ਕਿਹੜੇ ਕਸਟਮਰ ਆਉਣੇ ਆ।
ਮੈਂ ਹੋਰ ਲੈ ਕੇ
ਜਿਹਨੂੰ ਤੇਜ਼ ਦੀ ਲੋੜ ਆ ਉਹ ਪਾ ਲੂੰਗਾ, ਜੇ ਪਹਿਲਾਂ ਹੀ ਤੇਜ਼ ਕਰਕੇ ਰੱਖਤਾ ਫਿਰ ਫਿੱਕੇ ਵਾਲੇ ਨੇ ਖਾਣਾ, ਉਹ ਤਾਂ ਬਣਨਾ ਨਹੀਂ ਕੁਝ।
ਆਪਾਂ ਤਾਂ ਪਹਿਲੇ ਸਪਾਈਸੀ ਕਹਿ ਦਿੰਦੇ ਜਾ ਕੇ, ਸਾਨੂੰ ਸਪਾਈਸੀ ਚਾਹੀਦਾ ਖਾਣਾ।
ਕੁੜੀਏ। ਹਾਂ।
ਕੋਈ ਦੱਸਦਾ ਹੈ ਨਹੀਂ ਕੁਛ।
ਨਹੀਂ, ਸਵਾਦ
ਮੈਂ ਕੋਈ ਕਹਿੰਦੇ ਵੀ ਨਹੀਂ ਸਵਾਦ ਲੱਗਦਾ।
ਆਪਣੇ
ਨਹੀਂ, ਖੜ ਜਾ ਵਿਜੇ, ਹੁਣ ਮੈਂ ਇੱਕ ਦਾਲ ਟੇਸਟ ਕਰੀ ਦੀ ਹਾਲ।
ਬੜੇ ਸਾਹਿਬ ਨੇ ਦੱਸਤਾ ਤਾਂ ਸਮਝ ਲਓ ਸਾਰਿਆਂ ਨੇ ਦੱਸਤਾ।
ਸਵਾਦ ਆ।
ਮੈਂ ਤਾਂ ਰੋਟੀ ਨਹੀਂ ਪਤਾ ਲੱਗਦਾ ਰੋਟੀ ਕਾਹਦੀ ਇਹ।
ਉਧਰ ਰੀਤ ਲੱਗੀ ਵੀ ਆ ਸਕੈਚ ਤਿਆਰ ਕਰਨ ਮਗਰ।
ਆਟੇ ਦੀ।
ਇਹ ਰੰਗ ਰੂੰਗ ਜਾਂ ਹੋਰ ਕੋਈ ਕੁਝ ਲਾਇਆ ਹੋਇਆ।
ਪਾਣੀ ਪੀਣਾ ਕਹਿੰਦੀ।
ਜਿਵੇਂ
ਨਹੀਂ, ਨਾਰਮਲ ਹੈ, ਨਾਰਮਲ।
ਨਹੀਂ ਜੈਸਮੀਨ।
ਜਿਵੇਂ ਮੱਕੀ ਦਾ ਆਟਾ ਮਿਕਸ ਹੁੰਦਾ ਵਿੱਚ।
ਹਾਂ ਲੱਗਦਾ ਨਾ ਕੁਛ।
ਥੋੜਾ ਸਾ ਬੇਸਣ ਜ਼ਰੂਰ ਆ।
ਫੇਰ ਬਸ ਉਹੀ ਗੱਲ, ਵੇਖਣੇ ਜਾਂ ਉਹੀ ਤਾਂ ਰੱਖਣਾ ਵੀ।
ਇਹਦੀ ਅੰਗਰੇਜ਼ੀ ਕੌਣ ਸਮਝੂਗਾ ਜੀ?
ਸਬਜ਼ੀ ਤੇਰੀ ਮਿਕਸ ਹੈ ਨਾ ਇੱਕ ਨੰਬਰ।
ਹਾਂ, ਇਹ ਜ਼ਿਆਦਾ ਸਵਾਦ ਆ।
ਤੇਰੀ ਅੰਗਰੇਜ਼ੀ ਕੌਣ ਸਮਝੂਗਾ? ਚੜ ਗਈ, ਚੜ ਗਈ, ਬੱਲੇ ਵੀ ਜਿੱਤ ਲਈ ਜੰਗ।
ਮਿਕਸ ਸਬਜ਼ੀ ਪਾਸ ਕਰਤੀ, ਅਗਲੀ ਆਵੇ।
ਆ ਗਿਆ ਬਤਾਉਂ ਦੇ ਕਿਆ।
ਤੁਹਾਨੂੰ ਇਹ ਪਤਾ ਹੈਗਾ ਕਿ ਇਹ ਮਲਾਈ ਕੋਫਤਾ ਹੈ?
ਕਰ ਖੜਾ ਨਾ।
ਮਲਾਈ ਕੋਫਤਾ ਹੈ।
ਕਿਉਂਕਿ ਐਵੇਂ ਮੈਂ ਕਦੋਂ ਦਾ ਬਣਾ ਕੇ ਰੱਖਿਆ ਸੀ ਨਾ, ਸੁੱਕ ਗਿਆ ਉਹ।
ਅਰੇ ਬਾਈ, ਤੇਰੀ ਥਾਲ 'ਚ ਬਹਿ ਜਾਣਾ ਰੀਤ ਨੇ, ਦੇਖੀ।
ਹੈ ਗੱਲਬਾਤ ਇਹ ਚ ਵੀ।
ਅੱਛਾ।
ਮੈਨੂੰ ਜ਼ਿਆਦਾ ਮਿਕਸ ਸਬਜ਼ੀ ਵਧੀਆ ਲੱਗੀ।
ਬਹੁਤ ਚੀਜ਼ਾਂ ਦਾ ਟੇਸਟ ਆ ਰਿਹਾ ਅਲੱਗ ਅਲੱਗ।
ਹਾਂ, ਬਹੁਤ ਕੁਝ ਨਵਾਂ ਟਰਾਈ ਕਰਿਆ ਮੈਂ ਜੀ, ਚਿਪਸ ਚੁਪਸ ਜੇ ਪਾਏ ਆ, ਲੇਜ਼ ਲੂਜ਼ ਜੇ ਪਾਏ ਆ।
ਮੈਂ ਆਪ ਸੀ ਨਾ ਵੀ ਕੋਈ ਚੀਜ਼ ਜਾਂ ਮੇਰਾ ਦਿਮਾਗ ਕਹਿੰਦਾ ਵੀ ਆਹ ਚੀਜ਼ ਅੱਛਾ ਨਹੀਂ, ਜਾਂ ਆਇਆ ਟੇਸਟ ਕੋਈ ਹੋਰ।
ਰੀਤ ਲਿਓ ਚਾਚੂ, ਹੁਣ ਤੁਸੀਂ ਵੀ ਟੇਸਟ ਕਰੋ।
ਇਹ ਜੀ।
ਆਏ ਜੀ।
ਰੀਤ ਦੀ ਨਾ ਕਟਾਈ ਹੋਣੀ ਆ।
ਓ ਜੀ, ਲੋ ਜੀ।
ਕੁੰਡਾ ਲਾ ਕੇ ਹੋਣੀ ਇੱਕ ਦਿਨ।
ਸੁਣੋ ਜੀ, ਵਾਹਿਗੁਰੂ ਸੱਚਾ ਪਾਤਸ਼ਾਹ।
ਰੀਤ, ਤੇਰੀ ਮੈਂ ਕਟਾਈ ਬਹੁਤ ਕਰਨੀ।
ਸਭ ਨੂੰ ਠੀਕ ਦੋ ਟਾਈਮ ਰੱਖੀ ਸੀ।
ਸੌਰੀ।
ਜਿਹੇ ਜੀ ਵੀ ਨਸੀਬ ਚ ਹੋਈ।
ਆਹ ਜ਼ਿਆਦਾ ਸਵਾਦ ਆ ਮਿਕਸ ਸਬਜ਼ੀ।
ਅੰਬ ਦਾ ਅਚਾਰ ਵੀ ਵਧੀਆ।
ਇਹ ਤਾਜ਼ਾ ਅੰਬੀਆਂ ਦਾ ਪਿਆ ਹੈ।
ਕਿਹੜਾ ਤਾਜ਼ਾ?
ਆਹ ਚਾਰ।
ਉਹ ਹੁਣੇ ਪਾ ਕੇ ਲਿਆਂਦਾ।
ਅੱਛਾ।
ਮਾਸੀ।
ਸਾਡੇ ਨਿਆਣੇ ਜੀ ਉੱਠ ਲੈਂਦੇ।
ਹਾਏ ਹਾਏ, ਕੌਣ ਕਹਿ ਰਿਹਾ? ਅਸੀਂ ਤਾਂ ਖਾ ਲੈਂਦੇ, ਇਹਦੇ ਮੂੰਹ ਚੋਂ ਵੀ ਕੱਢੀ ਵੀ ਚੀਜ਼।
ਦਾਲ ਓਕੇ।
ਹੂੰ।
ਉਹ ਤੋਂ ਬਾਅਦ ਹੁਣ
ਦੱਸ, ਮੈਨੂੰ ਸੱਚੀ ਭੁੱਖ ਲੱਗੀ ਪਈ।
ਮੇਰਾ ਧੱਕਾ ਚੱਲ ਰਿਹਾ।
ਧੱਕਾ ਨਾ ਕਰ ਫਿਰ ਪੁੱਤ, ਜ਼ਰੂਰੀ ਹੈ
ਬਸ।
ਮਲਾਈ ਕੋਫਤਾ
ਵੀ ਧੱਕਾ ਕਰਨਾ?
ਮਲਾਈ ਕੋਫਤਾ ਵੀ ਸਵਾਦ ਆ।
ਇਹ ਵੀ ਠੀਕ।
ਜੱਟਾ ਸ਼ਰੇਆਮ ਧੱਕਾ ਕਰਦਾ ਵੇ।
ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਮਿਕਸ ਸਬਜ਼ੀ ਵਧੀਆ ਲੱਗਦੀ।
ਇਹਦੇ ਚ ਨਾ ਮੈਨੂੰ ਥੋੜਾ ਜਿਹਾ
ਪਾਣੀ।
ਨੂਨ ਤੇਜ਼ ਲੱਗ ਰਿਹਾ ਮਲਾਈ ਕੋਫਤੇ ਚ।
ਕਾਹ ਚ ਤੇ? ਮਲਾਈ ਇਹਨੇ ਫਿਰ ਜੇ ਜਿੰਨੀ ਘੱਟ ਬਣੂਗੀ ਨਾ ਤੇਜ਼ ਵੀ ਤਾਂ ਰੱਖਣਾ ਪੈਣਾ, ਨਹੀਂ ਤਾਂ ਕੌਲੀਆਂ ਭਰ ਕੇ ਖਾ ਜਾਣੀ ਸੀ ਆਪਾਂ ਨੇ।
ਹਾਂ,
ਲੈ ਹਾਂ।
ਜਿੰਨੀ ਚੀਜ਼ ਘੱਟ ਹੋਊਗੀ ਉਹਦੇ ਨੂਣ ਮਿਰਚ ਤੇਜ਼ ਹੋਣਾ, ਬਸ ਉਹ ਘੱਟ ਖਾ ਹੋਣੀ ਫਿਰ।
ਰੀਤ ਕਰਨ,
ਬੱਫ ਦਿਓ ਬੱਫ। ਬੱਫ।
ਨਹੀਂ,
ਹੁਣ ਤੂੰ ਪੁੱਠੇ ਕੰਮ ਲਾ ਜਾ ਕਰ ਬਾਰ ਬਾਰ, ਉਹਨੇ ਵੀ ਮੰਗਣੀ ਨਹੀਂ ਤੇਰੇ।
ਕਿਸੇ ਨੂੰ ਨਹੀਂ ਮਿਲਣੀ। ਮੈਂ ਤਾਂ ਆਪ ਆ ਕੇ ਲਈ ਹਾਂ, ਬੋਤਲਾਂ 'ਚ ਪਾਣੀ ਠੰਡਾ ਨਹੀਂ ਥਾ।
ਹਾਂ।
ਨਹੀਂ, ਮੈਨੂੰ ਜ਼ਰੂਰਤ ਨਹੀਂ ਤੀ ਹੈਗੀ, ਮੈਨੂੰ ਪਤਾ ਵੀ ਲੱਗਦਾ ਕਿ ਨਹੀਂ।
ਰੀਤ,
ਚੌਲੇ ਪਾਏ ਮੂੰਹ ਚ ਪਾ ਲੈਂਦੇ। ਇਹ ਮਾਸੀ,
ਕਰਨ ਤਾਂ ਖਾਣੀ ਪੁੱਤ ਰੋਟੀ ਹੋਰ ਨਹੀਂ? ਰੀਤ ਨੂੰ ਨਾ ਉਧਰ ਨੂੰ ਲੈ ਜਾ, ਟੀਵੀ ਦਿਖਾ ਦੇ।
ਮਾਸੀ ਜਿੰਨੀ ਬੜੀ ਹੁੰਦੀ ਜਾਂਦੀ ਹੈ ਉਨੀ ਹੋਰ ਤਰ੍ਹਾਂ ਹੋਈ ਜਾਂਦੀ ਹੈ ਇਹ ਤਾਂ।
ਇਹਨੇ ਜਾਣਾ ਨਹੀਂ ਹੈਗਾ ਇਹ।
ਇਹਨੂੰ ਮੈਂ ਨੋਟ ਕਰਦੀ, ਇਹਨੂੰ ਕਰਨਾ ਕਰ
ਦੇਖ ਲੈ ਲੈ, ਦੋ ਦੋ ਰੋਟੀਆਂ ਮੂੰਹ 'ਚ ਲੈ।
ਮਾਸੀ, ਮੌਸੀ,
ਚੌੜ ਕਰਦੀ ਆ ਹੁਣ।
ਇਹਦੀ ਚੌੜਾ ਲੋਟ ਕਰਨੀ ਇਹੀ ਤਾਂ।
ਹਾਂ।
ਕੋਈ ਨਾ, ਨਿਆਣੀ ਆ।
ਲੈ।
ਰੋਟੀ ਤਾਂ ਐ ਮਸ਼ੀਨ ਜਿਕੜਾ ਮਸ਼ੀਨ ਵਾਲੇ ਰੋਟੀ ਨੇ ਆ ਸੁੱਕ ਗਈਆਂ ਨੇ, ਬੇਸਣ ਪਾ ਕੇ ਗਲਤ ਕਰਿਆ ਕੰਮ, ਸੁੱਕ ਗਈਆਂ ਜੰਮੀ ਰੋਟੀਆਂ ਪਈਆਂ।
ਤੁਸੀਂ ਤਾਂ ਖਾ ਲਓ, ਤੁਸੀਂ ਤਾਂ ਖਾ ਲਓ।
ਆਏ
ਹਾਂ, ਮੈਂ ਖਾ ਲੈਂਦੀ ਹਾਂ।
ਨਾ, ਮੈਨੂੰ ਤਾਂ ਸਾਰਾ ਕੁਝ ਸਵਾਦ ਲੱਗਿਆ।
ਅਸਲ ਦੇ ਵਿੱਚ ਰੋਟੀ ਤਾਂ ਬਣਾਈ ਹੈ ਮੈਂ।
ਉਹ ਕੋਈ ਨਹੀਂ, ਤੁਸੀਂ
ਚੱਕਰ ਗਿਆ ਰੋਟੀ ਦੇ ਵੀ ਸੁਣ।
ਹਾਂ।
ਆਟਾ ਗੁੰਨ ਲਿਆ,
ਹਾਂ, ਗੁੰਨ ਲਿਆ।
ਆਟਾ ਗੁੰਨ ਲਿਆ,
ਰੋਟੀ ਪਕਾ ਲਈ, ਆਖਰ ਲਾ ਕੇ ਪਤਾ ਲੱਗ ਗਿਆ
ਆਟਾ ਗੁੰਨ ਲਿਆ,
ਫੇਰ ਬਿਉਂਤ ਹੋਈ ਨਵੀਂ ਮੰਮੀ ਦੇ ਆਉਣ ਦੀ।
ਵਿੱਚ ਦਾਲ।
ਆਟਾ ਗੁੰਨ ਕੇ ਰੱਖਤਾ, ਆਟਾ ਗੁੰਨ ਕੇ ਰੱਖਤਾ, ਟਕਾਤਾ।
ਹਾਂ ਹਾਂ
फिर सरसों का तेल उठाया,
ਹਾਂ
ਉਸਮੇਂ ਪਾਤਾ
हाथों को लगाया, उसके ऊपर थापड़ दिया।
ਹਾਂ ਹਾਂ।
थोड़ा सा ज्यादा ही थापड़ हो गया।
ਉਹ ਵੀ ਚੱਕਰ ਨਹੀਂ ਹੈਗਾ।
ओ यार, ਸਰੋਂ ਦਾ ਤੇਲ ਲੱਗਿਆ ਵਾ।
ਜਿਹੜਾ ਬੇਸਣ ਬੂਸਣ ਜਿਹਾ ਹੁੰਦਾ ਵਿੱਚ ਮਿਕਸ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਉਹ ਨਹੀਂ ਕੁਛ ਵੀ ਪਾਇਆ।
ਗੱਲ ਦੱਸਾਂ, ਆ ਜਿਹੜਾ ਆਟੇ ਨਾਲ ਰੋਟੀ ਬਣੀ ਆ ਨਾ, ਦੱਸ ਦਵਾ, ਦੱਸ ਦਵਾ।
ਸਰੋਂ ਦਾ ਤੇਲ ਹੀ ਆ। ਹੈ।
ਇਹ ਗਰਾਰੀ ਕੋਈ ਹੋਰ ਹੈ ਜੀ ਸਾਨੂੰ ਦੱਸ।
ਕਿਆ ਚੀਜ਼? ਨਹੀਂ, ਦੱਸ ਦੇ, ਹੋਰ ਕੀ ਗੱਲ ਆ?
ਜਿਹੜੇ ਸਵੇਰੇ ਮੈਂ ਉੱਥੇ ਰੋਟੀ ਪਕਾ ਰਹੇ ਦੀਦੀ ਦੀ ਵੀਡੀਓ ਵੀ ਤੁਸੀਂ ਦੇਖ ਲਿਆ ਹੋਣਾ, ਤੇ ਮੈਂ ਰੋਟੀ ਪਕਾ ਕੇ ਸਾਈਡ 'ਤੇ ਦੇਖਿਆ, ਇੱਕ ਆਟੇ 'ਤੇ ਤੇਲ ਪਾਇਆ ਹੋਇਆ ਤਾਂ ਸਵੇਰੇ ਮੈਂ ਉਹ ਵੀ ਮੈਂ ਆਈ ਮਾਰਨ ਲੱਗਿਆ ਹੋਇਆ ਤਾਂ ਹਨਾ, ਉਹੀ ਆ ਨਾ, ਹਨਾ।
ਉਹੀ ਆਟਾ ਹੈ।
ਉਹੀ ਹੈ ਨਾ ਮਾਮਾ?
ਤਾਜ਼ਾ ਆਟਾ ਨਹੀਂ ਗੁੰਨਿਆ ਜੀ ਇਹਨਾਂ ਨੇ। ਇੰਨੀਆਂ ਸਬਜ਼ੀਆਂ ਤਾਜ਼ੀਆਂ ਬਣਾ ਲਈਆਂ, ਹੁਣ ਤਾਜ਼ਾ ਆਟਾ ਗੁੰਨਣ ਦੀ ਕੋਸ਼ਿਸ਼ ਨਹੀਂ ਕਰੀ ਇਹਨਾਂ ਨੇ, ਉਹ ਬਾਕੀ ਆਟੇ ਦੀ ਰੋਟੀ ਬਣਾਤੀ।
ਅਮਾ, ਉਹੀ ਹੈ ਨਾ? ਹਨਾ?
ਨਹੀਂ ਨਹੀਂ, ਤਾਜ਼ਾ ਹੈ ਇਹ। ਫੇਰ ਰੱਬ ਨੂੰ ਜਾਣਦਾ ਨਹੀਂ, ਝੂਠ ਨਹੀਂ ਬੋਲਦੇ, ਤਾਜ਼ਾ ਆਟਾ।
ਆ ਚਲੋ, ਸੌਰੀ, ਰੋਟੀਆਂ ਸੁੱਕ ਗਈਆਂ।
ਇਹਨਾਂ ਨੇ ਤਾਜ਼ੀ ਬਣਾ ਕੇ ਖਾਣੀ ਰੋਟੀ।
ਰੋਟੀ ਮੈਂ ਤੁਹਾਨੂੰ ਖਿਲਾ ਕੇ ਫੇਰ ਖਾਊਂਗੀ, ਤੁਸੀਂ ਸੌ ਜਾਣਾ ਜਾ।
ਤਾਜ਼ੀ ਤਾਜ਼ੀ।
ਪਤਾ ਕਿਆ, ਦੇਖ ਕੇ ਰੱਜ ਜਾ।
ਪਾਣੀ ਪਾਇਓ।
ਹੋਰ ਤਾਂ ਕੋਈ ਚੱਕਰ ਨਹੀਂ, ਖਾ ਲੈਣਾ ਮੈਂ ਵੀ, ਇਹੋ ਜਿਹੀ ਗੱਲ ਨਹੀਂ, ਮੈਂ ਤੁਹਾਨੂੰ ਦੇ ਤਾਂ ਦਵਾਂ, ਲੈ ਫੜ।
ਮੈਨੂੰ ਤਾਂ ਆਪਣੇ ਘਰ ਆ ਕੇ ਰੋਟੀ ਬਹੁਤ ਵਧੀਆ ਲੱਗੀ।
ਰੱਜ ਆ ਜਾਂਦਾ ਘਰ ਆ ਕੇ ਰੋਟੀ ਖਾਣ ਦਾ।
ਆਹੀ ਤਾਂ ਗੱਲ ਹੈਗੀ, ਉਹ ਜਿੱਥੇ ਮਰਜ਼ੀ ਘੁੰਮਿਆ।
ਹਮੇਸ਼ਾ ਗੱਲ ਇਹੀ ਹੁੰਦੀ ਆ, ਜਿੱਥੇ ਮਰਜ਼ੀ ਘੁੰਮਿਆ, ਜਿਹੜੀ ਆਪਣੇ ਘਰ ਦੀ ਰੋਟੀ ਉਹਦੇ ਵਰਗਾ ਆਨੰਦ ਨਹੀਂ।
ਹਾਂ।
ਆਪਣੇ ਘਰ ਦੀ ਨੀਂਦ ਵਰਗਾ ਆਨੰਦ ਨਹੀਂ।
ਸਹੀ ਗੱਲ ਆ।
ਜਿਹੜਾ ਸੁੱਖ ਆਪਣੇ ਘਰ ਦੇ ਵਿੱਚੋਂ ਬਾਹਰ ਕਿਤੇ ਨਹੀਂ ਮਿਲਣਾ।
ਬਈ ਅੱਜ ਤਾਂ ਸੱਚੀ ਬਹੁਤ ਨੀਂਦ ਆਉਣੀ ਆਪਣੇ ਵਾਲੇ ਬੈੱਡ
ਰਿਲੈਕਸ ਹੋ ਕੇ ਬੰਦਾ ਘੁੰਮਦਾ, ਰਿਲੈਕਸ ਹੋ ਕੇ, ਦੂਏ ਥੋੜ ਜਾ ਕੇ ਥੋੜਾ ਜਿਹਾ।
ਰੀਤ ਕਾਹਤੇ ਆ ਤੁਰ ਪਈ ਆ ਦੋ ਰਾਤਾਂ? ਇਹ ਵੀ ਨੂੰ ਉੱਥੇ ਨੀਂਦ ਨਹੀਂ ਆਉਂਦੀ ਪ੍ਰੋਪਰ।
ਇਹ ਨੀਂਦ ਕੱਢ ਕੇ ਗਈ ਆ।
ਹਾਂ, ਇਹ ਨੀਂਦ ਕੱਢ ਗਈ।
ਨੀਂਦ ਪੂਰੀ ਹੋ ਗਈ ਬਾਹਰ ਰਾਤ।
ਸ਼ੁਭ, ਤੂੰ ਕਿਉਂ ਸ਼ਰਾਰਤ ਕਰਦੀ ਆ?
ਦਿਓ ਮੈਨੂੰ ਰੋਟੀ।
ਨੱਕ ਦੇ ਥੱਲੇ ਵੀ ਦੇਖੀ ਲੈ।
ਭੈਣ ਜੀ ਤੇ ਦੇ ਲੈਂਦੀ।
ਇੱਕ ਦੇ ਦੋ।
ਦੋ ਦੇ ਦਾ।
ਮੈਂ ਤਿੰਨ ਰੋਟੀਆਂ ਖਾ ਲਈ, ਚੌਥੀ ਹੈ ਮੇਰੀ।
ਚਲ।
ਧੰਨ ਭਾਗ, ਇੱਕ ਰੋਟੀ ਵੱਧ ਖਾਧੀ।
ਉਹ
ਚਲੋ ਜੀ, ਫਿਰ ਠੀਕ ਆ।
ਸਵੇਰ ਦੀ ਤਾਂ ਮੈਂ ਰੋਟੀ ਨਹੀਂ ਖਾਧੀ।
ਓਹੋ।
ਉਹ ਤੂੰ ਆਏਂ ਕਹੇ ਅੱਜ ਵੀ ਅੱਜ ਸਬਜ਼ੀਆਂ ਬਹੁਤ ਸਵਾਦ ਬਣੀਆਂ ਵੀਆਂ।
ਕੁਝ ਸਬਜ਼ੀਆਂ ਵੀ ਬਹੁਤ ਸਵਾਦ ਆ, ਨਾਲ ਮੇਰੀ ਧੀ ਨੇ ਬਣਾਈਆਂ।
ਹਾਂ ਹਾਂ, ਪਿਆਰ ਪਿਆਰ ਚ ਖਾ।
ਮੈਨੂੰ ਮੈਂ ਮਿਕਸ ਸਬਜ਼ੀ ਫੇਵਰਟ ਆ ਮੇਰੀ।
ਧੀ ਨੂੰ ਦੇਖ।
ਮੈਂ ਤਾਂ ਆਪਣੀ ਕੱਲ੍ਹ ਜੋਗੀ ਬਚਾ ਕੇ ਵੀ ਰੱਖਣੀ।
ਉਹ ਚਲੋ ਕੋਈ ਨਹੀਂ।
ਆਹ ਸਾਰਿਆਂ ਨਾਲੋਂ ਜ਼ਿਆਦਾ।
ਗੱਲ ਸੁਣੋ, ਗੱਲ ਸੁਣੋ। ਧੀ ਨੇ ਬਣਾਈ ਚਾਹ ਤੇ ਪਾਪਾ ਲੈ ਕੇ ਕੌਣ ਆਇਆ? ਕੌਣ ਕੌਣ ਆਇਆ?
ਲੈ ਕੇ ਪਾਪਾ ਆਇਆ।
ਨਹੀਂ, ਕਰਨ ਤੇ ਮੈਂ ਲੈ ਕੇ ਆਏ ਤੇ ਸਬਜ਼ੀ ਥੋੜੀ ਜੀ।
ਸਕੂਟਰੀ ਮੈਂ ਚਲਾਈ ਸੀ।
ਗੋਲੀ।
ਚਲੋ ਜੀ, ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਨਹੀਂ, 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 ਗਲਤ ਬੋਲ ਹੋ ਗਿਆ ਤਾਂ ਹਲੇ ਇੱਕ ਹੋਰ ਚੀਜ਼ ਪਈ ਆ, ਥੋੜਾ ਟਾਈਮ ਤੱਕ ਮਿਲਦੇ ਆ। ਆ ਗਈ ਜੀ ਸਵੀਟ ਡਿਸ਼। ਮੰਮੀ ਕਰੋ, ਮਾੜਾ ਜਿਹਾ ਪਾਓ।
ਪਾਪਾ ਨੂੰ ਤਾਂ ਨਾ ਦਿੰਦੀ ਸਵੀਟ ਡਿਸ਼।
ਕਿਆ ਨਹੀਂ ਦਿੰਦੀ?
ਚੱਲ ਨਾ ਦੋ, ਤੂੰ ਰੱਜ ਲੈ, ਮੇਰੇ ਨਾਲ ਤੂੰ ਖਾ ਲੈ।
ਤੁਸੀਂ ਸ਼ੂਗਰ ਪਹਿਲੇ ਹੀ ਬਹੁਤ, ਬੀਪੀ ਥੋੜਾ ਪਹਿਲੇ ਹੀ ਬਹੁਤ ਵੱਧ ਆ।
ਕਿਆ ਹੋ ਗਿਆ?
ਨਾ ਦੋ ਮੈਨੂੰ ਚਲੋ।
ਯਾਰ ਚਾਚੇ, ਮਿੱਠਾ ਆ ਗਿਆ ਬਸ, ਹੁਣ ਤੁਹਾਨੂੰ ਪਤਾ ਹੀ ਆ।
ਤੁਹਾਡੇ ਦੇ ਵੱਟ।
ਮੇਰੇ ਢਿੱਡ 'ਚ ਵੱਟ ਉੱਠਦੇ ਜੀ ਮਿੱਠਾ ਖਾਣੇ ਨੂੰ।
ਨਾ, ਦੇਖੋ ਢਿੱਡ ਕਿੰਨਾ ਵਧਿਆ, ਪਤਾ ਲੱਗਦਾ ਨਾ। ਆ ਲਓ। ਖਾ ਖਾ ਕੇ।
ਲਿਆ, ਅੱਛਾ, ਰਸ ਮਲਾਈ ਹੇ।
ਹਾਏ ਰਸਮਲਾਈ, ਹਾਏ ਕਿਆ ਹੈ, ਕਾ ਹੈ?
ਵਿੱਚ ਕਿਆ ਪਾਇਆ ਇਹ?
ਤਸਮਾਈ, ਤਸਮਲਾਈ।
ਅੱਜ ਤੁਹਾਨੂੰ ਪਤਾ ਲੱਗੂ ਨਾਲੇ ਗਾਂ ਦਾ ਦੁੱਧ ਕਹਿੰਦਾ ਕਿ ਐਕਚੁਅਲ ਚ।
ਗਾਂ ਦਾ ਦੁੱਧ ਅਸਲ 'ਚ ਜਿਹੜੀਆਂ ਆਪਣੇ ਦੂਏ ਤੇ ਨਾ ਡੰਗਰ ਗਾਂ,
ਉਹ ਮੈਂਸ ਦਾ ਮਿਕਸ ਸੀ।
ਨਹੀਂ, ਆਪਣੀ
ਉਹਦੇ ਚ ਮੈਂਸ ਦਾ ਮਿਕਸ ਹੋ ਜਾਂਦਾ ਤਾ, ਤਾਂ ਕਰਕੇ
ਆਪਣੀ ਗਬਲੀ ਗਾਂ ਜਿਹੜੀ, ਉਹਦਾ ਵੀ ਗਾੜ੍ਹਾ ਹੁੰਦਾ ਦੁੱਧ।
ਕੁਛ ਉਹਦਾ ਫਰਿਆਦ ਹੋ ਗਿਆ ਤਾਂ।
ਇਹ ਹੁਣ ਸਾਰੀਆਂ
ਪਹਿਲੇ ਤਾਂ ਹੀ ਗਾੜ੍ਹਾ ਤਾਂ।
ਸੇਲ ਪਰ ਲਾ ਦੇਣੀਆਂ ਆਪਾਂ ਨੇ।
ਹਾਂ।
ਵਧੀਆ ਲਿਆਉਣੀ ਤੁਸੀਂ ਦੇਖ ਕੇ।
ਇਹ ਤਾਂ ਹਥੌੜੀ ਨਾਲ ਭੰਨਣ ਵਾਲਾ ਕੰਮ ਹੋ ਗਿਆ, ਕਿਆ ਇਹਦਾ?
ਪਤਾ ਨਹੀਂ।
ਕੈੜੀਆਂ ਹੋ ਗਈਆਂ।
ਕੈੜੀਆਂ ਹੋ ਗਈਆਂ ਹੁਣ, ਫਰਿੱਜ ਉੱਪਰਲੇ ਰੱਖੀਆਂ ਵੀਆਂ ਸੀਗੀਆਂ, ਠੰਡੀਆਂ ਹੋ ਗਈਆਂ।
ਟੇਸਟ ਠੀਕ ਆ।
ਉਹ ਬਰਫ਼ ਵਾਲੇ ਖਾਨੇ 'ਚ ਰੱਖੀਆਂ ਵੀ ਤੀਆਂ ਨੇ, ਕੱਢ ਦੇਣੀਆਂ ਤੀਆਂ ਬਾਹਰ।
ਉਹ ਹੁਣ ਚਾਚੀ ਨੂੰ ਤਾਂ ਦੇ ਦੋ, ਮਾਸੀ
ਆਹ ਦੇਖ, ਕੌਲੀਆਂ ਤਾਂ ਨਿਆਣੇ ਲੈ ਕੇ ਤੇਰੇ ਜਾ ਕੇ।
ਨਿਆਣੇ ਕਿਹੜਾ ਲਹੂ ਪੀਣੇ, ਨਿਆਣੇ ਆ। ਲੈ, ਲੈ। ਬਸ, ਬਸ। ਕਰਨੇ ਨੇ ਬੱਲਮ ਭਰ ਦੇਣਾ ਪੁੱਤ।
ਫੜ ਲਓ, ਫੜ ਲਓ ਕਹਿੰਦੀ।
ਆਹ ਜਿਹੜੀਆਂ ਗੋਲੀਆਂ ਜਿਹੀਆਂ ਵੱਟੀਆਂ ਹੋਈਆਂ ਨਾ, ਆਹ ਨਮਕੀਨ ਨਮਕੀਨ ਜਿਹਾ ਕਾਹਦੇ ਰੱਖ ਗਈਆਂ?
ਪਤਾ ਹੀ ਨਹੀਂ। ਹੋਰ ਮੈਂ ਕਿਆ ਕਹਿਣੀ ਆ ਤੁਹਾਨੂੰ?
ਨਮਕੀਨ ਪਤਾ।
ਮੈਂ ਹੁਣ ਇੰਨੀ ਤਾਂ ਪਾਗਲ ਨਹੀਂ ਹੋਊਂਗੀ ਵੀ ਨੂਣ ਪਾਉਂਗੀ ਵਿੱਚ, ਇਹ ਵੀ ਸੋਚੋ।
ਰਬੜੀ ਬਣੀ ਨਹੀਂ।
ਰਬੜੀ
ਇਹ ਯਾਰ ਦੁੱਧ ਹੀ ਨਹੀਂ ਠੀਕ।
ਯਾਰ ਦੁੱਧ ਹੋਰ ਕਰਨਾ ਤਾਂ ਇਹ।
ਹਾਂ।
ਲੈ, ਦੱਸੋ ਇਹਨਾਂ ਨੂੰ ਕਿੰਨਾ ਕੁ ਦੁੱਧ ਰਹਿ ਗਿਆ ਤਾਂ ਉਹ।
ਦੁੱਧ ਦਾ ਦੋ ਗਲਾਸ ਬਚੇ ਆ ਸਾਰੇ।
ਮੈਂ ਬਣਾਉਂਦੀ ਨਹੀਂ ਅੱਗੇ, ਮੈਨੂੰ ਪਤਾ ਨਹੀਂ ਹੋਊ।
ਕਰਦੇ ਕਰਦੇ ਆ ਦੋ ਗਲਾਸ ਬਚੇ 2 ਕਿਲੋ ਦੁੱਧ ਚੋਂ।
ਆ ਵੀ ਨਾ ਤਾਂ ਬਰਫ਼ ਚ ਰੱਖ।
ਤਾਂ ਵੀ ਮੈਂ ਕਿਹਾ ਬੰਦ ਕਰ ਦੇ।
ਉਹਦਾ ਟੇਸਟ ਠੀਕ ਹੈ ਰਬੜੀ ਦਾ। ਉਹ ਪਤਲੀ ਆ।
ਬਣਾਉਂਦੀ ਉਹ ਅੱਗੇ ਕਿੰਨਾ ਵਧੀਆ ਹੁੰਦਾ।
ਇਹਨਾਂ ਚਾਦਰ ਨੂੰ ਨਾ ਥੋੜੀ ਜਿਹੀ ਤੁਸੀਂ ਅੱਜ ਬਚਾ ਕੇ ਪਿਓ ਇਹਦੇ ਵਿੱਚ ਜਿਹੜਾ ਵੀ ਪਊ।
ਨਾ ਚੱਕ ਦੇਣੀ ਹੈ ਜਦੋਂ ਕਹਿਣਾ।
ਮਮਾ, ਤੁਸੀਂ ਵੀ ਖਾ ਲਓ।
ਰਬੜੀ ਪਾਇਓ ਮੈਨੂੰ।
ਪਿੱਛੇ ਕਰ ਇੱਕ।
ਆ ਗੋਲ ਜਿਹਾ ਤਾਂ ਖਾਇਆ ਨਹੀਂ ਜਾਂਦਾ।
ਉਹ ਉਹਦੇ ਵਿੱਚ ਪਿਆ ਇਹ ਖਾਇਆ ਨਹੀਂ ਜਾਂਦਾ।
ਫਰਿੱਜ 'ਚ ਪਿਆ।
ਛੱਡ ਦਿਓ ਫਿਰ, ਮੈਂ ਖਾ ਲੂੰਗੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਰਹਿਣ ਦੀ।
ਨਾ, ਦੰਦੀ ਨਾ ਵੱਢ ਲੈ, ਠੰਡਾ ਤੱਤਾ ਹੋਊਗਾ।
ਠੰਡਾ ਹੈ ਨਾ ਜ਼ਿਆਦਾ।
ਉਹ ਮੈਂ ਉਹੀ ਕਹਿੰਦੀ, ਉੱਪਰ ਬਰਫ਼ ਦੇ ਖਾਨੇ 'ਚ ਰੱਖਿਆ ਵਾ ਤਾਂ ਯਾਰ।
ਜਦ ਬਾਅਦ ਚ ਇਹ ਹੋ ਜਾਊਗਾ ਨਰਮ, ਜਦ ਖਾਇਆ ਜਾਊਗਾ।
ਬਾਕੀ ਇੰਨੀ ਗਰਮੀ ਦੇ ਵਿੱਚ ਇਹਨੇ ਮਿਹਨਤ ਕਰੀ, ਸ਼ਾਬਾਸ਼।
ਹਾਂ, ਸਭ ਤੋਂ ਵੱਡੀ ਗੱਲ ਆ
ਇਹ ਚਿੱਟਾ ਚਿੱਟਾ ਕਿਆ ਪਾਇਆ ਹੋਇਆ?
ਬਾਈ, ਕੁਛ ਨਹੀਂ ਪਾਇਆ ਵਾ ਮੈਂ।
ਆ ਕੁੜੀ ਨੇ ਚੱਕ ਕੇ ਕੁਛ ਉੱਧਰ ਪਾ ਲਿਆ ਵਿੱਚ।
ਆ ਦੇਖੋ।
ਮੈਂ ਸੁਣਦੀ ਨਹੀਂ।
ਬੂਬਾ।
ਹੱਥ ਨਾਲ ਚੱਕ ਚੱਕ ਕੇ ਉੱਧਰ ਪਾਈ ਜਾਂਦੀ ਕੁਛ।
ਕੁਛ ਨਹੀਂ ਹੈਗਾ।
ਉਧਰ ਜਮੇ ਧਿਆਨ ਨਹੀਂ, ਕਹਿੰਦੀ ਕੁਛ ਨਹੀਂ।
ਔਰ ਰਸ।
ਉਹ ਦੇਖੋ। ਲਓ।
ਆ ਗੋਲੀਆਂ ਦੇ ਚੱਕ ਕੇ ਪਾ।
ਲਓ।
ਪਹਿਲਾਂ ਇਹਨੇ ਆਪਣੇ ਹੱਥ ਦੇ ਵਿੱਚ ਪਾਉਂਦੀ ਐ, ਇਹਦੇ ਵਿੱਚ ਉੱਤੇ ਚੱਕ ਕੇ ਉਹ ਹੱਥ ਵਿੱਚ ਜਿਹੜਾ ਉਹ ਢੱਕਣ ਪਿਆ ਉਹ।
ਹਾਂ, ਢੱਕਣ ਚੋਂ ਇਹਦੇ ਚ ਪਾਉਂਦੀ ਆ।
ਇਹ ਕਰਨਾ ਨੇ ਦੋਵੇਂ ਜਾਣੇ ਕਰਦੇ ਆ ਕੰਮ। ਕਿਆ ਕਰੀਏ?
ਇਹ ਸ਼ਿਫਟ ਲੱਗੇ ਹੋਏ ਕੰਮ ਸਮਾਨ ਹੌਲੀ ਹੌਲੀ।
ਨਹੀਂ, ਸਭ ਤੋਂ ਵਧੀਆ ਗੱਲ ਮੈਨੂੰ ਵਿੱਕੀ ਦੀ ਬਹੁਤ ਵਧੀਆ ਲੱਗੀ ਵੀ ਇੰਨੀ ਗਰਮੀ ਦੇ ਵਿੱਚ ਇਹਨੇ ਇੰਨਾ ਸਮਾਨ ਬਣਾਇਆ, ਫਿਰ ਵੀ ਬਹੁਤ ਵਧੀਆ ਬਣਾਇਆ।
ਨਹੀਂ, ਗਰਮੀ ਦੇ ਵਿੱਚ ਤਾਂ ਉਹੀ ਬੰਦਾ ਬਾਹਰ ਨਹੀਂ ਖੜ ਸਕਦਾ ਹੁਣ ਤਾਂ।
ਠੀਕ ਹੈ।
ਆਪਣਾ ਗੜੇ ਜਿਹਦਾ ਹੈਗਾ, ਨੱਕ ਬੁੱਲੇ ਪੱਟੀ ਜਾਂਦੇ।
ਵੱਡੀ ਜਾਣ।
Good, good, Jasmine, good.
Good.
ਮੈਂ ਗੱਲ ਮੇਰੀ ਵਿੱਚੇ ਰਹਿ ਗਈ ਵੀ ਇਹਦੇ ਵਿੱਚ ਚਿੱਟਾ ਚਿੱਟਾ ਜਿਹਾ ਕਿਆ ਪਾਇਆ ਹੋਇਆ?
ਪਤਾ ਨਹੀਂ।
ਮਿੱਠਾ ਸੋਡਾ ਪਾਇਆ ਵਾ, ਦੇਖ ਕੇ ਖਾਈ।
ਨਹੀਂ, ਅਲੱਗ ਹੀ ਆਓ ਜੀ।
ਮਿੱਠਾ ਸੋਡਾ ਸਪੈਸ਼ਲ ਪਾਇਆ।
ਇਹਦੇ ਵਿੱਚ ਨੀਂਦ ਦੀਆਂ ਗੋਲੀਆਂ ਪਾਈਆਂ।
ਹੋਰ ਕਿਆ।
ਵੀ ਸਰੀਰ ਨੂੰ ਰੈਸਟ ਕਰ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।